Welcome back to my YouTube channel. ਅੱਜ ਇੱਕ ਨਵੀਂ ਕਹਾਣੀ ਸ਼ੇਅਰ ਕਰਨ ਲੱਗੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਏਗੀ ਜੀ। ਜੇਕਰ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਹਾਣੀ ਦਾ ਨਾਮ ਹੈ ਜੀ ਅਸਹਿ ਪੀੜਾ। ਕਾਫੀ ਸਾਲਾਂ ਮਗਰੋਂ ਮਿਲੀਆਂ ਉਹ ਚਾਰੇ ਪੱਕੀਆਂ ਸਹੇਲੀਆਂ ਹਾਲ ਚਾਲ ਪੁੱਛਣ ਮਗਰੋਂ ਆਪਣੇ ਆਪਣੇ ਘਰਾਂ, ਬੱਚਿਆਂ ਤੇ ਪਤੀ ਦੀਆਂ ਗੱਲਾਂ ਹੱਸ-ਹੱਸ ਕੇ ਸੁਣਾਉਣ ਲੱਗੀਆਂ। ਗੱਲ ਚੱਲਦੀ ਚੱਲਦੀ ਨਨਾਣ ਦੇ ਰਿਸ਼ਤੇ 'ਤੇ ਆ ਕੇ ਰੁਕ ਗਈ। ਸਭ ਨੇ ਦੇਖਿਆ, ਮਨਜੋਤ ਸਭ ਦੀਆਂ ਗੱਲਾਂ ਸੁਣਦੀ ਬਿਲਕੁਲ ਹੀ ਚੁੱਪਚਾਪ ਬੈਠੀ ਸੀ। ਕੀ ਹੋਇਆ ਨੀ ਮਨਜੋਤ? ਇੱਕ ਸਹੇਲੀ ਉਸ ਨੂੰ ਕੂਹਣੀ ਮਾਰਦੀ ਹੋਈ ਬੋਲੀ। ਤੂੰ ਵੀ ਆਪਣੇ ਆਫੀਸਰ ਘਰਵਾਲੇ ਦੀ ਕੋਈ ਗੱਲ ਸੁਣਾ ਦੇ। ਹੁਣ ਤਾਂ ਪੱਕਾ ਪਿਆਰ ਕਰਨ ਲੱਗ ਗਿਆ ਹੋਣਾ ਤੈਨੂੰ, ਹੈ ਨਾ? ਮਨਜੋਤ ਉਦਾਸ ਹੁੰਦੀ ਬੋਲੀ, ਕੀ ਸੁਣਾਵਾਂ ਤੁਹਾਨੂੰ ਭੈਣੋ, ਮੇਰੀਆਂ ਤਾਂ ਉਹੀ ਕਈ ਸਾਲ ਪੁਰਾਣੀਆਂ ਗੱਲਾਂ, ਕੁਝ ਵੀ ਨਹੀਂ ਬਦਲਿਆ। ਸੱਚ ਤਾਂ ਇਹ ਹੈ ਕਿ ਜਦ ਤੱਕ ਮੇਰੀ ਸੱਸ ਦੀ ਮਾਨਸਿਕਤਾ ਕਿ ਮੈਂ ਆਪਣੇ ਪੁੱਤ ਨੂੰ ਆਪਣੇ ਹੱਥਾਂ 'ਚ ਰੱਖਾਂ ਤੇ ਨੂੰਹ ਨੂੰ ਦਬਾ ਕੇ ਰੱਖਾਂ, ਇਹ ਨਹੀਂ ਬਦਲਦੀ, ਤਦ ਤੱਕ ਸਾਡੇ ਘਰ ਦਾ ਕੁਝ ਨਹੀਂ ਹੋ ਸਕਦਾ। ਤੁਸੀਂ ਨਨਾਣ ਦੀ ਗੱਲ ਕਰਦੀਆਂ ਹੋ, ਮੇਰੀ ਸੱਸ ਨੇ ਤਾਂ ਮੇਰੇ ਪਤੀ ਦੇ ਮਨ ਵਿੱਚ ਮੇਰੇ ਪ੍ਰਤੀ ਇੰਨੀ ਨਫ਼ਰਤ ਭਰ ਰੱਖੀ ਹੈ ਕਿ ਉਹ ਮੇਰੇ ਕੋਲ ਬੈਠਣਾ ਤਾਂ ਦੂਰ, ਸਿੱਧੇ ਮੂੰਹ ਬੋਲਣ ਲਈ ਵੀ ਤਿਆਰ ਨਹੀਂ। ਜਿੰਨਾ ਮੈਂ ਉਸਦੇ ਪਿਆਰ ਲਈ ਤੜਪੀ ਹਾਂ, ਉਸ ਨੇ ਉਸ ਤੋਂ ਵੱਧ ਤੜਫਾਇਆ। ਨਨਾਣਾਂ ਵੀ ਤੇ ਮੇਰੀ ਸੱਸ ਵੀ ਬਸ ਮੈਨੂੰ ਮਤਲਬ ਦਾ ਹੀ ਬੁਲਾਉਂਦੇ ਨੇ ਤੇ ਸਾਰੇ ਰਿਸ਼ਤੇਦਾਰਾਂ ਤੇ ਲੋਕਾਂ 'ਚ ਮੇਰੀ ਸੱਸ ਨੇ ਮੈਨੂੰ ਰੱਜ ਕੇ ਬਦਨਾਮ ਕਰ ਰੱਖਿਆ ਕਿ ਇਹ ਤਾਂ ਬਹੁਤ ਭੈੜੀ ਹੈ, ਘਰ ਦਾ ਕੋਈ ਕੰਮ-ਕਾਰ ਨਹੀਂ ਕਰਦੀ, ਭਾਵੇਂ ਸਾਰਾ ਘਰ ਤੇ ਕੰਮ-ਕਾਰ ਮੈਂ ਸੰਭਾਲਿਆ ਹੋਇਆ। ਅੱਗੇ ਪਿੱਛੇ ਭਾਵੇਂ ਮੇਰੀ ਸੱਸ ਸੁੱਤੀ ਬੈਠੀ ਰਹੇ, ਪਰ ਜਦੋਂ ਕੋਈ ਘਰ ਆ ਜਾਵੇ ਤਾਂ ਮੇਰੀ ਸੱਸ ਭੱਜ-ਭੱਜ ਕੇ ਕੰਮ ਕਰਨ ਲੱਗ ਜਾਂਦੀ ਹੈ ਤੇ ਦੇਖਣ ਵਾਲਾ ਤਾਂ ਇਹੀ ਸਮਝਦਾ ਕਿ। ਬੋਲਦਿਆਂ ਮਨਜੋਤ ਹੌਂਕੇ ਭਰਨ ਲੱਗੀ। ਇੱਥੋਂ ਤੱਕ ਤਾਂ ਮੈਂ ਫਿਰ ਵੀ ਬਰਦਾਸ਼ਤ ਕਰ ਰਹੀ ਸੀ, ਪਰ ਹੁਣ। ਹੁਣ ਕੀ? ਉਸ ਦੀਆਂ ਸਹੇਲੀਆਂ ਕਾਹਲੀ ਨਾਲ ਬੋਲੀਆਂ। ਹੋਰ ਕੀ ਦੱਸਾਂ ਭੈਣੇ, ਹੁਣ ਤਾਂ ਮੇਰੀ ਸੱਸ ਮੇਰੇ ਪਤੀ ਨੂੰ ਕਹਿੰਦੀ ਆ, ਬਾਹਰ ਭਾਵੇਂ ਚਾਰ ਜਨਾਨੀਆਂ ਰੱਖ ਲਾ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਪਰ ਇਹਨੂੰ ਹੱਥ ਨਾ ਲਾ, ਇਹਨੂੰ ਸੂਤ ਕਰਕੇ ਰੱਖ। ਨਹੀਂ ਨਹੀਂ, ਲੈ ਏਦਾਂ ਕਿਵੇਂ? ਉਸ ਦੀਆਂ ਸਹੇਲੀਆਂ ਰੋਸ 'ਚ ਇਕੱਠੀਆਂ ਬੋਲੀਆਂ। ਤੂੰ ਪਿਆਰ ਨਾਲ ਸਮਝਾ ਆਪਣੇ ਪਤੀ ਨੂੰ, ਇੱਕ ਸਹੇਲੀ ਬੋਲੀ।
ਨੀ ਕੀ ਸਮਝਾਵਾਂ, ਉਹ ਤਾਂ ਕੁਝ ਵੀ ਸੁਣਨ ਤੇ ਸਮਝਣ ਨੂੰ ਤਿਆਰ ਹੀ ਨਹੀਂ। ਹਰ ਤਰੀਕਾ ਅਪਣਾ ਕੇ ਦੇਖ ਲਿਆ। ਉਹ ਆਪਣੀ ਮਾਂ ਦੀ ਗੋਦ 'ਚੋਂ ਨਿਕਲੇ ਤਾਂ ਹੀ ਨਾ। ਤੇ ਪਿਛਲੇ ਦਿਨੀਂ ਤਾਂ ਕਹਿੰਦੇ ਮਨਜੋਤ ਦੀ ਭੁੱਬ ਨਿਕਲ ਗਈ। ਪਿਛਲੇ ਦਿਨੀਂ ਕੀ? ਸਹੇਲੀਆਂ ਉਸ ਨੂੰ ਕਲਾਵੇ ਵਿੱਚ ਲੈਂਦਿਆਂ ਬੋਲੀਆਂ। ਵੈਸੇ ਤਾਂ ਇਹ ਆਪਣਾ ਮੋਬਾਈਲ ਮੇਰੇ ਤੋਂ ਲੁਕੋ ਕੇ ਹੀ ਰੱਖਦੇ ਨੇ ਤੇ ਕਦੀ ਵੀ ਹੱਥ ਤੱਕ ਨਹੀਂ ਲਾਉਣ ਦਿੰਦੇ। ਬੱਸ ਇੱਕ ਰਾਤ ਮੈਂ ਇਹਨਾਂ ਦਾ ਮੋਬਾਈਲ ਦੇਖ ਲਿਆ। ਮੋਬਾਈਲ 'ਚ ਇੱਕ ਔਰਤ ਦੀਆਂ ਇਤਰਾਜ਼ਯੋਗ ਤਸਵੀਰਾਂ ਤੇ ਰੋਮਾਂਟਿਕ ਚੈਟ ਸੀ। ਇਹਨਾਂ ਨੇ ਜਦ ਅਚਾਨਕ ਨੀਂਦ ਤੋਂ ਉੱਠਦਿਆਂ ਮੇਰੇ ਹੱਥ 'ਚ ਮੋਬਾਈਲ ਦੇਖਿਆ ਤਾਂ ਝੱਟ ਹੀ ਮੇਰੇ ਹੱਥੋਂ ਖੋਹ ਕੇ ਉਹ ਚੈਟ ਤੇ ਤਸਵੀਰਾਂ ਡਿਲੀਟ ਕਰ ਦਿੱਤੀਆਂ। ਸਾਡੀ ਖੂਬ ਲੜਾਈ ਹੋਈ ਤੇ ਬਹਿਸ ਹੋਈ। ਹੁਣ ਇਹ ਕਈ ਵਾਰ ਸੁਧਰਨ ਦਾ ਵਾਅਦਾ ਕਰ ਚੁੱਕਾ, ਪਰ ਸਿਰਫ਼ ਗੱਲੀਂ-ਬਾਤੀਂ। ਯਾਰ ਤੂੰ ਗੁੱਸਾ ਨਾ ਕਰੀਂ, ਵੈਸੇ ਇੱਕ ਗੱਲ ਜਦ ਤੈਨੂੰ ਸ਼ੁਰੂ ਤੋਂ ਹੀ ਪਤਾ ਸੀ ਕਿ ਤੇਰੀ ਸੱਸ ਡਾਢੀ ਆ, ਉਹਨੇ ਤੇਰੇ ਘਰਵਾਲੇ ਨੂੰ ਆਪਣੇ ਹੱਥਾਂ 'ਚ ਰੱਖਿਆ ਹੋਇਐ, ਜਦ ਉਸਨੇ ਤੈਨੂੰ ਕਈ ਵਾਰ ਮੂੰਹ 'ਤੇ ਹੀ ਕਿਹਾ ਕਿ ਜਦ ਤੱਕ ਮੈਂ ਜਿਉਂਦੀ ਹਾਂ ਤਾਂ ਆਪਣੇ ਪੁੱਤ ਨੂੰ ਤੇਰਾ ਨਹੀਂ ਹੋਣ ਦਿੰਦੀ, ਫਿਰ ਵੀ ਕਿਉਂ ਇੰਨਾ ਵਕਤ ਕੱਢ ਦਿੱਤਾ? ਤਲਾਕ ਲੈ ਕੇ ਪਾਸੇ ਹੋਣਾ ਸੀ ਤੇ ਅੱਜ ਦੇ ਦਿਨ ਦੀ ਨੌਬਤ ਹੀ ਨਹੀਂ ਆਉਣੀ ਸੀ। ਬੱਸ ਯਾਰ, ਬੱਚਿਆਂ ਪਿੱਛੇ ਇੱਕ ਆਸ ਸੀ ਕਿ ਸਭ ਠੀਕ ਹੋ ਜਾਏਗਾ ਤੇ ਹੁਣ ਤਾਂ ਉਹ ਆਸ ਵੀ ਟੁੱਟ ਗਈ ਉਸਦੇ ਬਾਹਰਲੇ ਰਿਸ਼ਤਿਆਂ ਬਾਰੇ ਜਾਣ ਕੇ। ਹੁਣ ਤਾਂ ਦਿਲ ਪੱਥਰ ਹੀ ਹੋ ਗਿਆ ਮੇਰਾ, ਬੱਸ ਜਿਉਂਦੀ ਲਾਸ਼ ਦੀ ਤਰ੍ਹਾਂ। ਤੁਸੀਂ ਸਹੀ ਹੀ ਕਹਿ ਰਹੀਆਂ ਹੋ, ਮੈਨੂੰ ਪਹਿਲਾਂ ਹੀ ਅਲੱਗ ਹੋ ਜਾਣਾ ਚਾਹੀਦਾ ਸੀ। ਇੰਜ ਸਾਰੀ ਉਮਰ ਬੇਮੇਲ ਰਿਸ਼ਤੇ 'ਚ ਰਹਿ ਕੇ ਖ਼ੁਦ ਨੂੰ ਭੱਠੀ 'ਚ ਤਾਂ ਨਹੀਂ ਝੋਕੀ ਰੱਖਦੀ। ਬੱਸ ਸਮਾਜ, ਰਿਸ਼ਤੇਦਾਰੀ ਦੀ ਸ਼ਰਮ ਹੀ ਲੈ ਬਹਿੰਦੀ ਆ ਸਾਨੂੰ, ਜਦ ਕਿ ਕੋਈ ਵੀ ਕੁਝ ਨਹੀਂ ਕਰਦਾ ਸਾਡੇ ਲਈ। ਜਿਨ੍ਹਾਂ ਦੀ ਸ਼ਰਮ ਪਿੱਛੇ ਅਸੀਂ ਰੱਬ ਵੱਲੋਂ ਦਿੱਤੀ ਇੱਕੋ ਇੱਕ ਜ਼ਿੰਦਗੀ ਨੂੰ ਇਹੋ ਜਿਹੇ ਰਿਸ਼ਤਿਆਂ 'ਚ ਵਕਤ ਤੋਂ ਪਹਿਲਾਂ ਹੀ ਖ਼ਤਮ ਕਰ ਦਿੰਦੇ ਹਾਂ। ਮੇਰੀ ਅਸਹਿ ਮਾਨਸਿਕ ਪੀੜਾ ਨੂੰ ਕੋਈ ਵੀ ਨਹੀਂ ਸਮਝ ਸਕਦਾ। ਹੈ ਕੋਈ ਜੋ ਇਸ ਪੀੜਾ ਨੂੰ, ਇਸ ਦਰਦ ਨੂੰ ਸਮਝ ਸਕੇ?